ਡੋਸਾ ਲੈਣ ਆਇਆ, ਪਤਾ ਨਹੀਂ ਕੀ ਗੱਲ ਹੋਈ, ਲੱਤ ਮਾਰੀ, ਤੁਹਾਨੂੰ ਫੋਨ ਆਇਆ, ਕਹਿੰਦਾ।
ਮੁਕਤਸਰ ਸਾਹਿਬ ਦੇ ਮਸੀਤਵਾਲਾ ਚੌਂਕ ਦੇ ਵਿੱਚ ਅਜੂਬਾ ਛੋਲੇ ਭਟੂਰੇ ਨਾਮ ਦੀ ਦੁਕਾਨ ਸੀ, ਜਿੱਥੇ ਇੱਕ ਬਜ਼ੁਰਗ ਕੁਝ ਲੈਣ ਜਾਂਦਾ ਹੈ ਤਾਂ ਉਸ ਦੀ ਦੁਕਾਨਦਾਰ ਦੇ ਨਾਲ ਬਹਿਸ ਹੋ ਜਾਂਦੀ ਹੈ। ਬਹਿਸ ਇੰਨੀ ਵੱਧ ਜਾਂਦੀ ਹੈ ਕਿ ਦੁਕਾਨਦਾਰ ਅਤੇ ਇਸ ਬਜ਼ੁਰਗ ਦੇ ਵਿਚਕਾਰ ਜਿਹੜੀ ਹੈ ਹੱਥੋਂ ਪਾਈ ਹੋ ਜਾਂਦੀ ਹੈ। ਦੁਕਾਨ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਜਿਸ ਦੇ ਵਿੱਚ ਸਾਰੀ ਘਟਨਾ ਕੈਦ ਹੋ ਜਾਂਦੀ ਹੈ। ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਜ਼ੁਰਗ ਦੁਕਾਨ ਦੇ ਵਿੱਚ ਆਉਂਦਾ, ਦੁਕਾਨਦਾਰ ਦੇ ਨਾਲ ਉਸ ਦੀ ਜਿਹੜੀ ਹੈ ਝੜਪ ਹੁੰਦੀ ਹੈ। ਜਦੋਂ ਇਹ ਝੜਪ ਹੁੰਦੀ ਹੈ ਤਾਂ ਦੁਕਾਨ ਦੇ ਵਿੱਚ ਮੌਜੂਦ ਸਾਰੇ ਗਾਹਕ ਰੌਲਾ ਸੁਣ ਕੇ ਜਿਹੜਾ ਦੁਕਾਨ ਤੋਂ ਬਾਹਰ ਚਲੇ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਬਜ਼ੁਰਗ ਦੇ ਵੱਲੋਂ ਦੁਕਾਨਦਾਰ ਤੇ ਦੋਸ਼ ਲਗਾਏ ਗਏ ਨੇ ਕਿ ਉਹ ਦੁਕਾਨ ਦੇ ਵਿੱਚ ਕੋਈ ਸਮਾਨ ਲੈਣ ਗਿਆ ਸੀ, ਦੁਕਾਨਦਾਰ ਦੇ ਵੱਲੋਂ ਉਸ ਦੇ ਨਾਲ ਬਹਿਸ ਕੀਤੀ ਗਈ, ਗਾਲੀ ਗਲੋਚ ਕੀਤੀ ਗਈ, ਜਿਸ ਦੌਰਾਨ ਉਹਨਾਂ ਦੇ ਵਿਚਕਾਰ ਹੱਥੋਂ ਪਾਈ ਹੋਈ ਤੇ ਦੁਕਾਨਦਾਰ ਦੇ ਵੱਲੋਂ ਜਿਹੜਾ ਹੈ ਗਰਮ-ਗਰਮ ਸਾਂਬਰ ਜਿਹੜਾ ਬਜ਼ੁਰਗ ਵਿਅਕਤੀ ਦੇ ਚਿਹਰੇ ਤੇ ਡੋਲ ਦਿੱਤਾ ਗਿਆ, ਜਿਸ ਕਾਰਨ ਉਸ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਪੈ ਗਈਆਂ। ਤਾਂ ਇਸ ਮਾਮਲੇ ਦੇ ਬਾਰੇ ਇਸ ਦੋਸ਼ੀ ਬਜ਼ੁਰਗ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ।
ਕ੍ਰਿਸ਼ਨ ਸਿੰਘ ਮੇਰਾ ਨਾਂ ਜੀ। ਮੈਂ ਨਾ ਕਾਕਾ ਮੇਰਾ ਕਹਿੰਦਾ ਵੀ ਡੋਸਾ ਖਾਣਾ, ਮੈਨੂੰ ਲਿਆ ਦੇ ਡੈਡੀ। ਮੈਂ ਡੋਸਾ ਲੈਣ ਆਇਆ। ਜਦੋਂ ਆਇਆ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਡੋਸੇ ਦੇ ਦਿਓ, ਅਤੇ ਕਹਿੰਦੇ ਦੋ ਸੌ ਸੱਤਰ ਰੁਪਏ। ਜਦੋਂ ਮੈਂ ਦੋ ਸੌ ਸੱਤਰ ਰੁਪਏ ਇਹਨਾਂ ਨੂੰ ਪੇ ਕਰਤੇ, ਕਹਿੰਦੇ ਵੀਹ ਮਿੰਟਾਂ ਬਾਅਦ ਲੈ ਜਾਓ। ਮੈਂ ਅੱਧਾ ਘੰਟਾ ਲੱਗ ਗਿਆ। ਮੈਂ ਯਾਰ ਮੇਰੇ ਨਾਲੋਂ ਪਹਿਲਾਂ ਤੋਰੀ ਜਾਂਦੇ ਹੋ, ਮੈਨੂੰ ਦੇ ਦਿਓ। ਅਤੇ ਮੈਨੂੰ ਕਹਿੰਦਾ ਤੈਨੂੰ ਬਾਹਲਾ ਬੋਲਣਾ ਆਉਂਦਾ, ਤੂੰ ਬਾਹਲਾ ਬਕਵਾਸ ਕਰਦਾ। ਅਤੇ ਇਹ ਜਿਹੜਾ ਐਨਕਾਂ ਜਿਹੇ ਵਾਲਾ ਮੁੰਡਾ ਸੀ, ਇਹਦਾ ਨਾਂ ਨਹੀਂ ਪਤਾ ਮੈਨੂੰ, ਅਜੂਬਾ ਭਟੂਰਿਆਂ ਵਾਲੇ ਜਿਹੜੇ ਆ। ਅਤੇ ਇਹਨੇ, ਮੈਂ ਕੁਰਸੀ 'ਤੇ ਬੈਠਾ ਸੀ, ਕਹਿੰਦਾ ਤੂੰ ਬਾਹਲਾ ਬਕਵਾਸ ਕਰਦਾ, ਇੰਨੇ ਗਾਹਕ ਬੈਠੇ ਆ ਅਤੇ ਤੂੰ ਬੋਲਦਾ, ਅਤੇ ਇਹ ਨਹੀਂ ਤੇਰੇ ਨਾਲੋਂ ਕਾਹਲੇ ਹੈ। ਅਤੇ ਲਿਆ ਕੇ ਮੇਰੇ ਇੱਥੇ ਬੂਟ ਮਾਰਿਆ ਹਿੱਕ ਦੇ ਵਿੱਚ, ਮੈਂ ਥੱਲੇ ਡਿੱਗ ਪਿਆ। ਥੱਲੇ ਡਿੱਗ ਪਿਆ ਅਤੇ ਸਾਰੇ ਗਾਹਕ ਹੈਗੇ ਸੀ ਉੱਥੇ, ਤੂੰ ਤੂੰ ਮੈਂ ਮੈਂ ਹੋ ਗਈ। ਅਤੇ ਜਿਹੜੇ ਇਹਦੇ ਮੁਲਾਜ਼ਮ ਸੀ, ਉਹਨਾਂ ਨੇ ਮੇਰੇ ਲੱਤਾਂ ਬਾਹਾਂ ਮਾਰੀਆਂ। ਮੈਂ ਆਪਦੇ ਮੁੰਡਿਆਂ ਨੂੰ ਫੋਨ ਕੀਤਾ ਵੀ ਪੁੱਤ ਆਹ ਗੱਲ ਹੋ ਗਈ, ਮੈਂ ਤਾਂ ਵੀ ਆਹ ਗੱਲ ਹੋ ਗਈ ਮੇਰੇ ਨਾਲ।
ਇਹ ਕੀ ਪਾਇਆ ਤੁਹਾਡੇ ਉੱਤੇ, ਕੀ ਡੋਲ ਰੱਖਿਆ ਜੀ?
ਇਹ ਇਹਨਾਂ ਨੇ ਗਰਮ ਗਰਮ ਮੇਰੇ ਅੱਖਾਂ 'ਚ ਦਾਲ ਪਾਤੀ ਜੀ।
ਛੋਲੇ ਜਣੀ ਸੀ?
ਆ ਪਤਾ ਨਹੀਂ ਕੀ ਸਾਬਰ ਸੁਬਰ ਕੀ ਕਹਿੰਦੇ ਆ ਜੀ।
ਅੱਛਾ।
ਉਹ ਪਾਤੀ, ਮੈਨੂੰ ਦਿਸਣੋਂ ਬੰਦ ਹੋ ਗਿਆ। ਮੇਰੇ ਮੁੰਡੇ ਆ ਗਏ, ਉਹਨਾਂ ਨੇ ਆ ਕੇ ਇਹਨੂੰ ਕਿਹਾ ਵੀ ਕੀ ਗੱਲ ਹੋਈ, ਤੂੰ ਆਹ ਗੱਲ ਕੀਤੀ। ਉਹ ਮੁੰਡੇ ਮੇਰੇ ਦੇ ਵੀ ਨੱਕ 'ਤੇ ਮਾਰੀ ਮੁੱਕੀ ਮੱਕੀ ਦੇ, ਉਹਦੇ ਲਹੂ ਵਗਣ ਲੱਗ ਗਿਆ। ਅਤੇ ਮੁਲਾਜ਼ਮ ਵੀ ਆ ਗਏ, ਮੈਨੂੰ ਦਿਸਣੋਂ ਹਟ ਗਿਆ ਜਦੋਂ ਮੈਂ ਥੱਲੇ ਡਿੱਗ ਪਿਆ ਜੀ। ਅਤੇ ਮੁਲਾਜ਼ਮਾਂ ਨੇ ਮੇਰੀਆਂ ਅੱਖਾਂ 'ਚ ਪਾਣੀ ਪੂਣੀ ਪਾ ਕੇ ਅਤੇ ਮੈਨੂੰ ਸਾਫ਼ ਕੀਤਾ।
ਤੇ ਮੁੜ ਕੇ ਇੱਥੇ ਆ ਗਏ ਅਸੀਂ ਹਸਪਤਾਲ ਜੀ।
ਤੇ ਕਿਵੇਂ ਲੱਗਦਾ ਦੁਕਾਨਦਾਰ ਕਿਹੋ ਜਿਹਾ ਵਰਤਾਵ ਕਰ ਰਿਹਾ ਤੁਹਾਨੂੰ, ਕਿਹੋ ਜਿਹਾ ਲੱਗਦਾ?
ਇਹ ਵਰਤਾਓ ਬਹੁਤ ਮਾੜਾ ਕੀਤਾ ਜੀ। ਬਜ਼ੁਰਗ ਬੰਦਾ ਤੇ ਜਿਹੜਾ ਮੇਰਾ ਤਾਂ ਪਹਿਲਾਂ ਹੀ ਸਰੀਰ ਉਹੋ ਜਿਹਾ, ਹੁਣ ਮੈਨੂੰ ਅੱਖਾਂ ਤੋਂ ਵੀ ਦਿਸਣੋਂ ਹਟ ਗਿਆ।
ਕੀ ਮੰਗ ਕਰਦੇ ਹੋ ਜੀ?
ਮੰਗ ਮੈਂ ਕਰਦਾ ਜੀ, ਪ੍ਰਸ਼ਾਸਨ ਜਿਹੜਾ ਇਹਨਾਂ ਦਾ ਕਾਰੋਬਾਰ ਚੈੱਕ ਕੀਤਾ ਜਾਵੇ, ਜਿਹੜੇ ਕਾਲੇ ਕਾਰੋਬਾਰ ਕਰਦੇ ਆ, ਗੰਦ ਖਵਾਈ ਜਾਂਦੇ ਲੋਕਾਂ ਨੂੰ।
ਕਿੱਥੋਂ ਦੇ ਰਹਿਣ ਵਾਲੇ ਹੋ? ਨਾਮ ਕੀ ਸੀ ਤੁਹਾਡਾ?
ਕਿਸ਼ਨ ਸਿੰਘ ਮੇਰਾ ਨਾਂ ਹੈ ਜੀ, ਕ੍ਰਿਸ਼ਨ ਸਿੰਘ।
ਕਿੱਥੇ ਰਹਿਣ ਵਾਲੇ ਹੋ?
ਮੈਂ ਮੁਕਤਸਰ ਦੇ ਜੀ, ਬੂੜਾ ਗੁੱਜਰ ਰੋਡ ਤੇ।
ਤਾਂ ਤੁਹਾਨੂੰ ਦੱਸ ਦਈਏ ਕਿ ਇਸ ਬਜ਼ੁਰਗ ਨੇ ਗੰਭੀਰ ਦੋਸ਼ ਲਗਾਏ ਨੇ ਕਿ ਜਦੋਂ ਉਹ ਦੁਕਾਨ ਤੇ ਜਾਂਦਾ ਹੈ ਤਾਂ ਦੁਕਾਨਦਾਰ ਦੇ ਵੱਲੋਂ ਗਾਲੀ ਗਲੋਚ ਕੀਤੀ ਜਾਂਦੀ ਹੈ, ਬਹਿਸ ਕੀਤੀ ਜਾਂਦੀ ਹੈ, ਜਿਸ ਦੌਰਾਨ ਬਜ਼ੁਰਗ ਦੇ ਨਾਲ ਕੁੱਟਮਾਰ ਵੀ ਦੁਕਾਨਦਾਰ ਦੇ ਵੱਲੋਂ ਜਿਹੜੀ ਹੈ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਬਾਰੇ ਜਿਹੜਾ ਹੈ ਦੁਕਾਨਦਾਰ ਨੇ ਵੀ ਆਪਣਾ ਪੱਖ ਰੱਖਿਆ। ਦੁਕਾਨਦਾਰ ਨੇ ਵੀ ਦੱਸਿਆ ਹੈ ਕਿ ਉਹਨਾਂ ਦੀ ਦੁਕਾਨ ਤੇ ਜਿਹੜਾ ਬਜ਼ੁਰਗ ਆਇਆ ਸੀ, ਦੁਕਾਨ ਤੇ ਰਸ਼ ਸੀ, ਪਰ ਬਜ਼ੁਰਗ ਦੇ ਵੱਲੋਂ ਜਿਹੜਾ ਹੈ ਹੰਗਾਮਾ ਕੀਤਾ ਗਿਆ, ਉੱਚੀ ਉੱਚੀ ਜਿਹੜੀਆਂ ਗਾਲਾਂ ਕੱਢੀਆਂ ਗਈਆਂ। ਉਸ ਸਮੇਂ ਦੁਕਾਨ ਦੇ ਵਿੱਚ ਔਰਤਾਂ ਵੀ ਜਿਹੜੀਆਂ ਮੌਜੂਦ ਸੀ, ਕਾਫੀ ਗਿਣਤੀ ਦੇ ਵਿੱਚ ਜਿਹੜੇ ਆ ਗਾਹਕ ਉਹ ਵੀ ਦੁਕਾਨ ਦੇ ਵਿੱਚ ਮੌਜੂਦ ਸੀ। ਤਾਂ ਇਹ ਦੁਕਾਨਦਾਰ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਬਜ਼ੁਰਗ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਜਾਣਬੁੱਝ ਕੇ ਉਹਨਾਂ ਦੇ ਚਿਹਰੇ ਤੇ ਗਰਮ-ਗਰਮ ਸਾਂਬਰ ਡੋਲਿਆ ਗਿਆ, ਉਹ ਗਲਤ ਨੇ, ਕਿਉਂਕਿ ਜਦੋਂ ਬਜ਼ੁਰਗ ਆਉਂਦਾ ਉਸ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ, ਗਾਲੀ ਗਲੋਚ ਕੀਤੀ ਜਾਂਦੀ ਹੈ। ਤਾਂ ਥੋੜੀ ਬਹੁਤੀ ਬਹਿਸ ਤੋਂ ਬਾਅਦ ਜਦੋਂ ਇਹਨਾਂ ਦੇ ਵਿਚਕਾਰ ਝੜਪ ਹੁੰਦੀ ਹੈ ਤਾਂ ਗਲਤੀ ਦੇ ਨਾਲ ਗਰਮ-ਗਰਮ ਸਾਂਬਰ ਜਿਹੜਾ ਹੈ ਉਹ ਬਜ਼ੁਰਗ ਦੇ ਚਿਹਰੇ ਤੇ ਡਿੱਗ ਜਾਂਦਾ ਹੈ। ਜਾਣਬੁੱਝ ਕੇ ਉਹ ਸਾਂਬਰ ਬਜ਼ੁਰਗ ਚਿਹਰੇ ਤੇ ਨਹੀਂ ਡੋਲਿਆ ਜਾਂਦਾ। ਤਾਂ ਇਸ ਮਾਮਲੇ ਦੇ ਬਾਰੇ ਦੁਕਾਨਦਾਰ ਨੇ ਵੀ ਆਪਣਾ ਪੱਖ ਰੱਖਿਆ, ਜਿਸ ਦੇ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਮੇਰਾ ਨਾਮ ਮਨੀਸ਼ ਕੁਮਾਰ ਹੈ ਤੇ ਮੇਰੀ ਦੁਕਾਨ ਹੈ ਅਜੂਬਾ ਭਟੂਰੇ ਵਾਲਾ। ਤੇ ਜਿਹੜੀ ਸੁਬਾਹ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਕੱਲਾ ਪੱਖ ਰੱਖਿਆ ਗਿਆ ਕਿ ਉਹ ਸਾਂਬਰ ਪਾਇਆ ਗਿਆ। ਉਹ ਸਾਂਬਰ ਪਾਇਆ ਨਹੀਂ ਗਿਆ, ਉਹ ਹੱਥੋਂ ਪਾਈ 'ਚ ਪਿਆ ਹੈ। ਉਹਨਾਂ ਦੇ ਦਸ ਬਾਰਾਂ ਬੰਦੇ ਆਏ ਸੀਗੇ। ਉਸ ਤੋਂ ਬਾਅਦ ਜਦੋਂ ਗੱਲ ਹੋਈ ਹੈ ਬਜ਼ੁਰਗ ਨਾਲ, ਉਸ ਤੋਂ ਬਾਅਦ ਉਹ ਹੱਥੋਂ ਪਾਈ ਉਹਨਾਂ ਨੇ ਕੀਤੀ ਹੈ ਤੇ ਉਹ ਗਲਤੀ ਨਾਲ ਸਾਂਬਰ ਪਿਆ, ਨਾ ਕਿ ਅਸੀਂ ਉਹ ਇੰਟੈਂਸ਼ਨਲੀ ਉਹਨਾਂ ਦੇ ਫੇਸ ਤੇ ਉਹ ਸਾਂਬਰ ਪਾਇਆ ਸੀ।
ਗੱਲ ਕੀ ਹੋਈ ਸੀ ਸਾਰੀ?
ਗੱਲ ਇਹ ਹੋਈ ਸੀ ਕਿ ਸ਼ਨੀ ਐਤਵਾਰ ਰੱਖੜੀ ਕਰਕੇ ਮੇਰੀ ਦੁਕਾਨ ਤੇ ਰਸ਼ ਬਹੁਤ ਜ਼ਿਆਦਾ ਹੁੰਦਾ। ਵੈਸੇ ਵੀ ਸ਼ਨੀ ਐਤਵਾਰ ਮੇਰੇ ਬਹੁਤ ਰਸ਼ ਹੁੰਦਾ ਤੇ ਵੇਟਿੰਗ ਘੱਟੋ ਘੱਟ ਵੀ ਪੈਂਤੀ ਤੋਂ ਚਾਲੀ ਮਿੰਟ ਦੀ, ਤੀਹ ਪੈਂਤੀ ਮਿੰਟ ਦੀ ਵੇਟਿੰਗ ਹੁੰਦੀ ਹੈ। ਇਹ ਮੇਰੇ ਕੋਲ ਆਏ ਸੀ, ਇਹਨਾਂ ਨੇ ਮੈਨੂੰ ਆਰਡਰ ਦਿੱਤਾ ਤੇ ਮੈਂ ਇਹਨਾਂ ਨੂੰ ਕਿਹਾ, ਸਪੈਸ਼ਲ ਬਾਪੂ ਜੀ ਕਹਿ ਕੇ ਬੁਲਾਇਆ ਇਹਨਾਂ ਨੂੰ ਮੈਂ ਵੀ ਤੁਸੀਂ ਬਾਜ਼ਾਰ ਕੰਮ ਜਾਇਓ, ਜੇ ਇੱਥੇ ਬਹਿਣਾ ਬਹਿ ਜਾਓ ਤੇ ਮੈਂ ਤੁਹਾਡਾ ਅੱਧੇ ਘੰਟੇ 'ਚ ਆਰਡਰ ਪੈਕ ਕਰ ਦੂੰਗਾ। ਉਹ ਦਸ ਮਿੰਟ ਬਾਅਦ ਆ ਕੇ ਮੇਰੀ ਕੁਰਸੀ ਤੇ ਬੈਠ ਕੇ ਪੰਜ ਮਿੰਟ ਉਹਨਾਂ ਨੇ ਹੋਰ ਇੰਤਜ਼ਾਰ ਕੀਤਾ ਤੇ ਮੈਨੂੰ ਉਹ ਪੂਰੀ ਗਲਤ ਲੈਂਗੁਏਜ ਦੇ ਵਿੱਚ ਗਾਲ ਕੱਢ ਕੇ ਬੋਲੇ ਵੀ ਡੇਢ ਘੰਟਾ ਹੋ ਗਿਆ ਮੈਨੂੰ ਬੈਠਾ, ਤੂੰ ਮੈਨੂੰ ਆਰਡਰ ਕਿਉਂ ਨਹੀਂ ਦੇ ਰਿਹਾ? ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਐਡੀ ਉੱਚੀ ਮੇਰੀ ਦੁਕਾਨ ਤੇ ਨਾ ਬੋਲੋ ਵੀ ਲੇਡੀਜ਼ ਗਾਹਕ ਬੈਠੇ ਆ, ਪੂਰਾ ਰਸ਼ ਸੀ ਉਸ ਦਿਨ, ਕੱਲ੍ਹ ਦੀ ਗੱਲ ਹੈ ਵੀ ਪੈਂਤੀ ਚਾਲੀ ਮਿੰਟ ਦੀ ਵੇਟਿੰਗ ਚੱਲ ਰਹੀ ਸੀ, ਇੰਨੇ ਕਸਟਮਰ ਸੀ ਦੁਕਾਨ ਤੇ, ਪਰ ਉਹਨਾਂ ਨੇ ਕਿਸੇ ਮੇਰੇ ਕਸਟਮਰ ਦੀ ਲਿਹਾਜ਼ ਨਹੀਂ ਕੀਤੀ, ਕਿਸੇ ਲੇਡੀਜ਼ ਦੀ ਲਿਹਾਜ਼ ਨਹੀਂ ਕੀਤੀ, ਉਹਨਾਂ ਨੇ ਗਾਲੀ ਗਲੋਚ ਚਾਲੂ ਰੱਖਿਆ। ਰੋਕਣ ਦੇ ਬਾਵਜੂਦ ਵੀ ਉਹ ਲਗਾਤਾਰ ਉਲਟਾ ਉਹ ਵੱਧ ਰਹੇ ਸੀਗੇ। ਫਿਰ ਥੋੜ੍ਹੀ ਬਹੁਤ ਸਾਡੀ ਮੈਂ ਉਹਨਾਂ ਨੂੰ ਰੋਕਿਆ ਪਰ ਉਹ ਗੱਲ ਨਹੀਂ ਮੰਨੇ, ਖੜੇ ਹੋ ਗਏ ਕੁਰਸੀ ਤੋਂ।
ਪਰ ਸਾਂਬਰ ਕਿਵੇਂ ਫਿਰ ਪੈ ਗਿਆ ਜਿਹੜਾ?
ਸਾਂਬਰ ਜਦੋਂ ਉਹਨਾਂ ਦੇ ਦਸ ਬੰਦੇ ਬਾਅਦ ਚ ਉਹਨਾਂ ਨੇ ਫੋਨ ਕਰਕੇ ਉਹ ਮੇਰੀ ਦੁਕਾਨ ਦੇ ਵਿੱਚ ਹੀ ਬੈਠ ਗਿਆ ਚੌਂਕੜੀ ਮਾਰ ਕੇ।
ਗਿਰਨ ਤੋਂ ਬਾਅਦ ਉਹ ਬੈਠ ਗਿਆ, ਫਿਰ ਕਹਿੰਦਾ ਮੈਂ ਜਾਣਾ ਨਹੀਂ। ਫਿਰ ਉਹਨੇ ਮੇਰੇ ਸਾਹਮਣੇ ਦੋ ਦਸ ਬੰਦਿਆਂ ਨੂੰ ਬੁਲਾਇਆ, ਉਹਨਾਂ ਨੇ ਹੱਥੋਂ ਪਾਈ ਕੀਤੀ, ਉਹਦੇ ਦੌਰਾਨ ਉਹਨਾਂ ਨੇ ਸਾਂਬਰ ਪਿਆ ਜੀ। ਕੋਈ ਅਸੀਂ
ਔਰ ਤੁਹਾਡੇ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਆ?
ਹਾਂਜੀ, ਇੱਕ ਕੈਮਰਾ ਪਿੱਛੇ ਲੱਗਿਆ, ਜਿਹੜੇ ਮੇਰੇ ਬਾਕੀ ਕੈਮਰੇ ਉਹ ਸਾਰੇ ਲਾਈਵ ਚੱਲਦੇ ਆ। ਇੱਕ ਕੈਮਰੇ 'ਚ ਮੇਰੀ ਰਿਕਾਰਡਿੰਗ ਹੈ ਜਿਹਦੇ ਵਿੱਚ ਸਾਰਾ ਦਿਖਦਾ ਹੈ।
ਉਹ ਰਿਕਾਰਡਿੰਗ ਦੇਖ ਸਕਦੇ ਹੋ ਵੀ ਜਦੋਂ ਉਹ ਬੋਲੇ ਆ ਜਾਂ ਤੁਸੀਂ ਬੋਲੇ ਤਾਂ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਚਾਹੀਦੀਆਂ ਹੋਣੀਆਂ ਜੋ ਹੋਈ ਹੈ ਬਜ਼ੁਰਗ ਨਾਲ ਹੋਣੀ ਨਹੀਂ ਹੋਣੀ ਚਾਹੀਦੀ?
ਨਹੀਂ, ਬਜ਼ੁਰਗ ਨਾਲ ਅਸੀਂ ਕੁਝ ਵੀ ਨਹੀਂ ਕੀਤਾ ਜੀ।
ਤੁਹਾਨੂੰ ਅਫਸੋਸ ਹੈ ਇਸ ਗੱਲ ਦਾ?
ਨਹੀਂ, ਅਫਸੋਸ ਤਾਂ ਤਾਂ ਹੋਵੇ ਨਾ ਅਸੀਂ ਕੁਛ ਉਹਨਾਂ ਨੂੰ ਆਖਿਆ ਹੋਵੇ ਜਾਂ ਅਸੀਂ ਕਿਸੇ ਤਰ੍ਹਾਂ ਦੀ ਪਹਿਲ ਕੀਤੀ ਹੋਵੇ। ਉਹਨਾਂ ਨੇ ਕਿਸੇ ਸਾਡੀ ਕੋਈ ਲਿਹਾਜ਼ ਨਹੀਂ ਕੀਤੀ, ਨਾ ਅਸੀਂ ਉਹਨਾਂ ਨੂੰ ਕੁਛ ਆਖਿਆ। ਸਿਰਫ ਉਹ ਸਿੰਪਲ ਇੱਕ ਆਰਡਰ ਲੈਣ ਆਏ ਆ, ਗਾਹਕ ਦੀ ਤਰ੍ਹਾਂ ਅਸੀਂ ਉਹਨਾਂ ਨੂੰ ਆਰਡਰ ਦਿੱਤਾ, ਬਸ, ਹੋਰ ਕੁਝ ਵੀ ਗੱਲ ਨਹੀਂ ਹੈ। ਕੋਈ ਸਾਡਾ ਉਹਨਾਂ ਕੋਈ ਪੁਰਾਣਾ ਮਸਲਾ ਨਹੀਂ ਹੈ, ਕੋਈ ਲੈਣ ਦੇਣ ਨਹੀਂ ਹੈ। ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ। ਇੱਕ ਗਾਹਕ ਦੇ ਤੌਰ ਤੇ ਉਹ ਸਾਡੇ ਕੋਲ ਸਮਾਨ ਲੈਣ ਆਏ ਆ, ਬਸ ਉਹ ਲੈ ਕੇ ਚਲੇ ਗਏ ਜੀ।
ਤਾਂ ਤੁਹਾਨੂੰ ਦੱਸ ਦਈਏ ਕਿ ਇਹ ਦੁਕਾਨ ਜਿਹੜੀ ਹੈ ਅਜੂਬਾ ਛੋਲੇ ਭਟੂਰੇ ਨਾਂ ਦੀ ਦੁਕਾਨ ਮੁਕਤਸਰ ਦੇ ਵਿੱਚ ਪੈਂਦੀ ਹੈ। ਇੱਥੇ ਇੱਕ ਬਜ਼ੁਰਗ ਅਤੇ ਦੁਕਾਨਦਾਰ ਦੇ ਵਿੱਚ ਜਿਹੜੀ ਝੜਪ ਹੁੰਦੀ ਹੈ, ਦੋਨਾਂ ਦੇ ਵੱਲੋਂ ਇੱਕ ਦੂਜੇ ਤੇ ਦੋਸ਼ ਲਗਾਏ ਜਾਂਦੇ ਨੇ। ਪਹਿਲਾਂ ਬਜ਼ੁਰਗ ਦੇ ਵੱਲੋਂ ਇਹ ਦੋਸ਼ ਲਗਾਏ ਗਏ ਕਿ ਦੁਕਾਨਦਾਰ ਨੇ ਜਾਣਬੁੱਝ ਕੇ ਗਰਮ-ਗਰਮ ਸਾਂਬਰ ਜਿਹੜਾ ਬਜ਼ੁਰਗ ਦੇ ਚਿਹਰੇ ਤੇ ਡੋਲਿਆ। ਤਾਂ ਇਸ ਤੋਂ ਬਾਅਦ ਜਿਹੜਾ ਹੈ ਦੁਕਾਨਦਾਰ ਨੇ ਵੀ ਆਪਣਾ ਪੱਖ ਰੱਖਿਆ, ਜਿਸ ਦੇ ਵਿੱਚ ਉਸਨੇ ਕਿਹਾ ਹੈ ਕਿ ਗਲਤੀ ਦੇ ਨਾਲ ਜਿਹੜਾ ਹੈ ਲੜਾਈ ਦੇ ਵਿੱਚ ਗਲਤੀ ਦੇ ਨਾਲ ਇਹ ਸਾਂਬਰ ਜਿਹੜਾ ਹੈ ਬਜ਼ੁਰਗ ਦੇ ਚਿਹਰੇ ਤੇ ਡੋਲਿਆ, ਜਾਣਬੁੱਝ ਕੇ ਇਹ ਨਹੀਂ ਕੀਤਾ ਗਿਆ।